ਇੱਕ ਬਚਨ ਕਹਿ ਕੇ ਦਾਸ ਸਮਾਪਤੀ ਦੇ ਪੰਧ ਵੱਲ ਵਧੇ। ਜਿਨ੍ਹਾਂ ਵੀ ਆਤਮਾਵਾਂ ਨੇ ਮਾਣਿਆ ਹੈ ਨਾ, ਇੱਕ ਸਾਧ ਸੰਗਤ ਦਾਸ ਦੇ ਨਾਲ ਪਿੱਛੇ ਯੂਰਪ ਸੀ, ਚਲੋ ਮੈਂ ਨਾਂ ਨਹੀਂ ਸਟੇਜ ਤੇ ਲਵਾਂਗਾ। ਵੇਖੋ ਜਿਨ੍ਹਾਂ ਨੇ ਵਾਕਈ ਇਸ ਕਮਾਈ ਨੂੰ ਜੀਵਨ ਵਿੱਚ ਮਾਣਿਆ ਹੈ, ਗੁਰੂ ਸਾਹਿਬ ਲੋਕ ਦੀ ਪ੍ਰਸਿੱਧੀ, ਅੰਦਰ ਦੀ ਸੰਤੁਸ਼ਟੀ, ਰੂਹਾਨੀਅਤ ਰੰਗ, ਕਿਹੜੀ ਬਰਕਤ ਹੈ ਜੋ ਗੁਰੂ ਨਾਨਕ ਦੇ ਘਰੋਂ ਪ੍ਰਾਪਤ ਨਹੀਂ ਹੁੰਦੀ। ਸਾਧ ਸੰਗਤ ਉੱਥੇ ਇੱਕ ਨਾ 10-11 ਸਾਲ ਦੀ ਬੱਚੀ ਦਮਾਲਾ ਸਜਾਉਂਦੀ, ਪਰ ਉਹਨੇ ਸਾਧ ਸੰਗਤ nitnem ਰੋਜ਼ ਕਰਨਾ, ਪੰਜਾਂ ਬਾਣੀਆਂ ਦਾ ਨੇਮ। ਦਾਸ ਵੀ ਉਹਨੂੰ ਇੱਕ ਵਾਰੀ ਸੰਥਿਆ ਕਰਾਈ ਤੇ ਸਾਧ ਸੰਗਤ ਆਪ ਪੁੱਛ ਸਕਦੇ ਹੋ ਬਾਅਦ ਵਿੱਚ ਵੇਰਵਾ। ਤੇ ਉੱਥੇ ਇਟਾਲੀਅਨ ਸਰਕਾਰ ਨੇ ਸਾਧ ਸੰਗਤ ਇੱਕ ਨਾ ਸਾਰੇ ਵੀ ਆਪਣੇ ਦੇਸ਼ ਦੇ ਅੰਦਰ ਜਿਹੜਾ ਸੈਕੰਡ ਉਸ ਵੇਲੇ ਦਾ ਰਾਸ਼ਟਰਪਤੀ ਹੋਇਆ, ਉਹਦੀ ਸ਼ਖਸੀਅਤ ਦੇ ਅੰਦਰ ਸਾਰੇ ਸਕੂਲ ਦੇ ਬੱਚਿਆਂ ਨੂੰ ਇਹ ਭਾਈ ਹੁਕਮ ਕੀਤਾ ਕਿ ਉਸ ਸ਼ਖਸੀਅਤ ਦੇ ਬਾਰੇ ਆਪ ਕੁਝ ਲਿਖੋ। ਹੁਣ ਵੇਖੋ, ਉਹ ਤਾਂ ਇੱਥੋਂ ਸਾਧ ਸੰਗਤ punjab ਤੋਂ ਗਈ ਹੋਈ ਸੀ, ਪਰ ਉਹਨੇ ਇਟਾਲੀਅਨ ਵੀ ਸਿੱਖੀ, ਪਰ ਆਪਣੀ ਮੂਲ ਭਾਸ਼ਾ ਮਾਂ ਪੰਜਾਬੀ ਨਾਲ ਪਿਆਰ ਕੀਤਾ ਤੇ nitnem ਕਰਨਾ, ਰੋਜ਼ ਨੇਮ ਦੇ ਅਨੁਸਾਰ ਬਾਣੀ ਪੜ੍ਹ ਕੇ ਸਕੂਲ ਜਾਣਾ। ਤੇ ਗੁਰੂ ਨਾਨਕ ਗੁਰੂ ਰਾਮਦਾਸ ਦੇ ਘਰ ਦੀ ਬਰਕਤ ਐਸੀ ਹੋਈ, ਸਾਰੇ ਇਟਾਲੀਆ ਦੇ ਅੰਦਰ ਸਾਧ ਸੰਗਤ ਜਦੋਂ ਕੰਪੀਟੀਸ਼ਨ ਹੋਇਆ, ਉਸ ਕੰਪੀਟੀਸ਼ਨ ਦੇ ਅੰਦਰ ਸਾਧ ਸੰਗਤ ਉਸ ਰਾਸ਼ਟਰਪਤੀ ਦੀ ਸ਼ਖਸੀਅਤ ਦੇ ਬਾਰੇ ਜਦੋਂ ਲੇਖ ਲਿਖੇ ਗਏ, ਸਿਮਰਤ ਕੌਰ ਉਹਦਾ ਨਾਂ ਸਿੱਖੋ ਮਾਣ ਕਰਿਆ ਜੇ। ਮੂਲ ਮੰਤਰ ਇਸ gurbani ਦੇ nitnem ਦੀ ਐਸੀ ਬਰਕਤ ਵਰਤੀ, ਉਹ ਸਾਰੇ ਇਟਾਲੀਆ ਵਿੱਚੋਂ ਫਸਟ ਆਈ ਹੈ। ਸਕੂਲਾਂ ਦੇ ਅੰਦਰ, ਇਸੇ ਤਰ੍ਹਾਂ ਕਾਲਜਾਂ ਦੇ ਅੰਦਰ ਉਹਨੂੰ ਮਾਣ ਮਿਲਿਆ ਗਿਆ ਇਟਾਲੀਅਨ ਸਰਕਾਰ ਨੇ। ਕਿਉਂ? ਉਹਦਾ ਦਮਾਲਾ ਅੱਜ ਵੀ ਮਾਨੋ ਗਵਾਹੀ ਭਰਦਾ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਦੇ ਜਾਪ ਸਾਹਿਬ ਨਾਲ ਪਿਆਰ ਕਰਦਾ ਹੈ, ਜਿਹੜਾ ਜਪਜੀ ਨਾਲ ਪਿਆਰ ਕਰਦਾ ਹੈ, ਜਾਪ ਸਾਹਿਬ ਨਾਲ ਪਿਆਰ ਕਰਦਾ ਹੈ, ਦੁਨੀਆ ਦੀ ਕਿਹੜੀ ਬਰਕਤ ਹੈ ਜੋ ਗੁਰੂ ਉਹਦੀ ਝੋਲੀ ਵਿੱਚ ਨਹੀਂ ਪਾਉਂਦਾ।